Ajit Web TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਕੈਲਗਰੀ ਤੋਂ ਜਸਜੀਤ ਸਿੰਘ ਧਾਮੀ ਅੱਜ ਇੱਕ ਸਪੈਸ਼ਲ ਰਿਪੋਰਟ ਦੇ ਨਾਲ ਹਾਜ਼ਰ ਹੋ ਰਿਹਾ। ਜਿਵੇਂ ਕਿ ਪਿਛਲੇ ਦਿਨੀ ਅਸੀਂ ਇੱਕ ਰਿਪੋਰਟ ਸਾਂਝੀ ਕੀਤੀ ਸੀ ਕਿ ਕੈਲਗਰੀ ਵਿੱਚ ਵਿਸ਼ਵ ਪੱਧਰ ਦਾ ਇੱਕ ਮੇਲਾ ਲੱਗ ਰਿਹਾ, ਬਹੁਤ ਵੱਡਾ ਸ਼ੁਰੂ ਹੋ ਗਿਆ, ਜਿਹੜਾ ਕਿ ਸਟੈਂਪੀਡ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਹੈ। ਅੱਜ ਅਸੀਂ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ ਪਹੁੰਚੇ ਸੀ, ਜਿੱਥੇ ਕਿ ਇਹਨਾਂ ਨੇ ਵੀ ਸਵੇਰ ਦਾ ਬ੍ਰੇਕਫਾਸਟ ਜਿਹੜਾ ਗੁਰੂ ਦਾ ਲੰਗਰ ਆ, ਉਹ ਸਟੈਂਪੀਡ ਦੇ ਸੰਬੰਧ ਵਿੱਚ ਰੱਖਿਆ ਸੀ ਤੇ ਨਾਲ ਬੱਚਿਆਂ ਦੇ ਦਸਤਾਰ ਮੁਕਾਬਲੇ ਤੇ ਦਮਾਲੇ ਸਜਾਉਣ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਤੇ ਆਪਾਂ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ, ਲੈ ਕੇ ਚੱਲਦੇ ਹਾਂ ਤੁਹਾਨੂੰ ਜਿੱਥੇ ਇਹ ਮੁਕਾਬਲੇ ਕਰਵਾਏ ਜਾ ਰਹੇ ਨੇ। ਹਾਂਜੀ, ਮੇਰੇ ਨਾਲ ਨੇ ਜੀ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਭਾਈ BaljinderSinghGill ਸਾਹਿਬ ਤੇ ਨਾਲ ਭਾਈ ਮੈਂਬਰ ਸਾਹਿਬਾਨ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਬਾਰੇ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ।
ਹਾਂਜੀ।
ਦਸਤਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਵੀ ਦਸਤਾਰ ਦੀ ਕੀ ਮਹੱਤਤਾ ਆ, ਉਹਦੇ ਬਾਰੇ ਦੱਸਿਆ ਜਾ ਰਿਹਾ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਆਪਣੀ ਅਸੀਂ ਕਮੇਟੀ ਨਾਲ ਸਲਾਹ, ਜਿੱਦਾਂ ਸਲਾਹ ਮਸ਼ਵਰਾ ਕੀਤਾ ਸੀਗਾ, ਕਿਉਂ ਨਾ ਲਾਈਕ ਹੁਣ ਜਿੱਦਾਂ ਸਟੈਂਪੀਡ ਦਾ ਇੱਥੇ ਹੋ ਰਹੀ ਆ, ਹਰ ਦੁਨੀਆ ਦੇ ਇੱਥੇ ਸ਼ਹਿਰ ਦੇ ਵਿੱਚ, ਜਿੱਦਾਂ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਇੱਥੇ ਬੰਦੇ ਪਹੁੰਚੇ ਹੋਆ, ਅਤੇ ਅਸੀਂ ਵੀ ਸੋਸ਼ਲ ਮੀਡੀਆ ਦੇ ਵਿੱਚ ਮੈਸੇਜ ਪਾਇਆ ਸੀ ਗੁਰੂ ਘਰ ਵੱਲੋਂ, ਸਟੈਂਪੀਡ ਦਾ ਬ੍ਰੇਕਫਾਸਟ ਹੋ ਰਿਹਾ ਪਰੌਂਠਿਆਂ ਦਾ, ਅਤੇ ਪਲੱਸ ਨਾਲ ਇੱਥੇ ਦਸਤਾਰ ਮੁਕਾਬਲੇ ਹੋ ਰਹੇ ਆ।
ਹਾਂਜੀ। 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 ਜੀ। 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 ਠੀਕ ਹੈ ਜੀ।
ਜਿੱਦਾਂ ਹੁਣ ਬਾਹਰਲੇ ਧਰਮਾਂ ਦੇ ਬੰਦੇ ਜਦੋਂ ਅਸੀਂ ਬਾਹਰ ਜਿੱਦਾਂ ਹੋਰ ਵੀ ਜਿੱਦਾਂ ਸਿੱਖ ਬਾਹਰ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਇਹ ਦਸਤਾਰ ਵਾਲੇ ਕੌਣ ਆ।
ਹਾਂਜੀ। ਹਾਂਜੀ।
ਅਤੇ ਇਹ ਇੱਕ ਮੈਸੇਜ ਵਾ ਜੀ, ਜਿਹੜਾ ਅਸੀਂ ਆਹ ਦਸਤਾਰ ਮੁਕਾਬਲਾ ਕਰਾ ਰਹੇ ਹਾਂ।
ਜੀ। ਜੀ।
ਦੂਜੇ ਪਾਸੇ ਜਿਹੜੇ ਸਾਡੇ ਬੱਚੇ ਆ, ਉਹ ਗੁਰੂ ਘਰ ਆਉਂਦੇ ਆ, ਮੱਥਾ ਟੇਕ ਕੇ ਚਲੇ ਜਾਂਦੇ ਆ।
ਹਾਂਜੀ। ਜੀ।
ਉਹ ਚਾਹੁੰਦੇ ਵੀ ਹੈਗੇ ਦਸਤਾਰਾਂ ਸਿੱਖੀਏ।
ਜੀ।
ਇਹ ਇੱਕ ਬਹੁਤ ਵਧੀਆ ਉਪਰਾਲਾ ਆ ਅਤੇ ਬੱਚੇ ਇੱਥੇ ਦਸਤਾਰਾਂ ਸਿੱਖ ਵੀ ਸਕਦੇ ਆ ਅਤੇ ਉਹ ਲਾਹਾ ਵੀ ਲੈ ਸਕਦੇ, ਮੇਰਾ ਮਤਲਬ ਉਹ ਹੋਰ ਵੀ ਜਿੱਦਾਂ ਸਿਖਾ ਵੀ ਸਕਦੇ ਆ।
ਜੀ। ਹਾਂਜੀ। ਜੀ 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 ਜੀ।
ਇਕੱਲੇ ਬੱਚੇ ਨਹੀਂ ਹੈਗੇ, ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਆ ਜੀ ਇਹ ਜਿਹੜਾ।
ਠੀਕ ਆ ਭਾਜੀ।
ਹਾਂਜੀ, ਇਹ ਬਹੁਤ ਸੰਗਤਾਂ ਦੇ ਸਹਿਯੋਗ ਨਾਲ ਹੋਇਆ ਜੀ।
ਤੁਹਾਡਾ ਬਹੁਤ ਵਧੀਆ ਜੀ, ਬਹੁਤ ਧੰਨਵਾਦ ਤੁਹਾਡਾ ਸਾਰੀ ਪ੍ਰਬੰਧਕ ਕਮੇਟੀ ਦਾ ਉਪਰਾਲਾ ਕਰਨ ਵਾਸਤੇ, ਬਹੁਤ ਚੰਗੀ ਗੱਲ ਆ, ਕਿਉਂਕਿ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਜਾਣਕਾਰੀ ਦੇਣੀ ਔਰ ਹੁਣ ਤੋਂ ਹੀ ਜਿਨ੍ਹਾਂ ਨੇ ਦਸਤਾਰ ਸਜਾਉਣੀ ਕਰ ਲਈ ਸ਼ੁਰੂ, ਤੇ ਸਮਝ ਲਓ ਵੀ ਕੇਸ ਦੀ ਬੇਅਦਬੀ ਵੀ ਨਹੀਂ ਹੋਣੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਵੀ ਬੜੀ ਵੱਡੀ ਗੱਲ ਹੋ ਜਾਂਦੀ ਪਰਮਾਤਮਾ ਦੀ ਕਿਰਪਾ ਨਾਲ ਤੁਹਾਡਾ।
ਹਾਂਜੀ ਹਾਂਜੀ। ਹਾਂਜੀ, ਤੁਸੀਂ ਦੇਖੋ ਜੀ ਕਿੰਨਾ ਇਕੱਠ ਹੋ ਰਿਹਾ।
ਹਾਂਜੀ ਹਾਂਜੀ, ਲੱਗੇ ਆ ਬੱਚੇ, ਛੋਟੇ ਬੱਚੇ ਲੱਗੇ ਆ ਦਸਤਾਰਾਂ ਸਜਾਉਣ।
ਪਿੱਛੇ ਕਾਫੀ ਬੱਚੇ ਦਸਤਾਰਾਂ ਹਾਂਜੀ, ਹਾਲੇ ਆ ਰਹੇ ਆ।
ਹਾਂਜੀ।
ਅਸੀਂ ਤੁਹਾਡੇ ਜਿੱਦਾਂ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ, ਜਿਹੜੇ ਸੁਣ ਰਹੇ ਆ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇੱਥੇ ਭੇਜੋ।
ਜੀ। ਜੀ।
ਹਰ ਸੰਡੇ ਅਸੀਂ ਇਹ ਜਿੱਦਾਂ ਇਹ ਕਰਿਆ ਕਰਨਾ ਜੀ ਦਸਤਾਰ ਸਜਾਉਣ ਦਾ।
ਹਾਂਜੀ। ਠੀਕ ਆ ਭਾਜੀ, ਬਹੁਤ ਮਿਹਰਬਾਨੀ।
ਅਤੇ ਜਿੰਨਾ ਵੀ ਹੈਗਾ ਅਸੀਂ ਜਿੱਦਾਂ ਵੀ ਹੈਗਾ ਕੈਲਗਰੀ ਸੰਗਤ ਦੇ ਜਿੱਦਾਂ ਸਹਿਯੋਗ ਨਾਲ ਹੋ ਰਿਹਾ ਜੀ।
ਜੀ ਜੀ ਜੀ।
ਅਤੇ ਉਹ ਕੈਲਗਰੀ ਸੰਗਤ ਵਧਾਈ ਦੇ ਪਾਤਰ ਵਾ।
Thank you ਜੀ।
ਅਤੇ ਹਾਂਜੀ, ਅਤੇ ਤੁਹਾਡਾ ਅਜੀਤ TV ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਜਿਹੜੇ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ।
ਜੀ, ਬਹੁਤ ਮਿਹਰਬਾਨੀ ਭਾਜੀ, ਸ਼ੁਕਰੀਆ ਜੀ।
ਹਾਂਜੀ ਹਾਂਜੀ।
ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਅੱਜ ਇਹ ਪ੍ਰਬੰਧਕ ਕਮੇਟੀ ਵੱਲੋਂ ਉਪਰਾਲਾ ਕੀਤਾ ਗਿਆ ਸੰਗਤ ਦੇ ਸਹਿਯੋਗ ਨਾਲ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਬਹੁਤ ਵਧੀਆ ਉਪਰਾਲਾ, ਆਪਣਾ ਸਟੈਂਪੀਡ ਦਾ ਬ੍ਰੇਕਫਾਸਟ ਵੀ ਰੱਖਿਆ ਗਿਆ ਜੀ।
ਹਾਂਜੀ ਹਾਂਜੀ
ਪਰੌਠੇ ਆ ਸੰਗਤ ਨੂੰ ਛਕਾਏ ਜਾ ਰਹੇ ਆ ਬ੍ਰੇਕਫਾਸਟ ਸਟੈਂਪੀਡ ਦਾ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਗਿਆ।
ਜੀ ਜੀ
ਸੰਗਤ ਬਹੁਤ ਭਾਰੀ ਉਤਸ਼ਾਹ ਨਾਲ ਆ ਰਹੀ ਹੈ ਅਤੇ ਨਾਲ ਦਸਤਾਰ ਮੁਕਾਬਲੇ ਕੰਪੀਟੀਸ਼ਨ ਵੀ ਰੱਖੇ ਗਏ ਆ ਵੀ ਬੱਚੇ ਪੱਗਾਂ ਬੰਨ੍ਹਣ ਹੈ ਨਾ, ਅਤੇ ਵੱਧ ਤੋਂ ਵੱਧ ਆ ਰਹੇ ਆ ਜੋ ਬੱਚੇ ਸਾਰੇ।
ਜੀ ਹਾਂਜੀ
ਕੰਪੀਟੀਸ਼ਨ ਚੱਲ ਰਿਹਾ ਮਗਰ ਵੇਖ ਸਕਦੇ ਤੁਸੀਂ ਸਾਰੇ।
ਜੀ।
ਵਧੀਆ ਉਪਰਾਲਾ ਜੀ, ਸਾਰੇ ਸੰਗਤ ਦੇ ਸਹਿਯੋਗ ਨਾਲ ਹੀ ਹੋ ਰਿਹਾ ਹਨ।
ਬਹੁਤ ਮਿਹਰਬਾਨੀ ਭਾਜੀ, thank you ਜੀ। ਜੀ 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 ਜੀ। ਹੁਣ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਨੇ ਜੀ ਭਾਈ ਰਣਧੀਰ ਸਿੰਘ ਜੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਇਹ ਪਹਿਲੀ ਵਾਰੀ ਹੋ ਰਿਹਾ ਦਸਤਾਰ ਮੁਕਾਬਲੇ ਤੇ ਸਟੈਂਪੀਡ ਦੇ ਟਾਈਮ, ਨਾਲੇ ਬ੍ਰੇਕਫਾਸਟ ਪਰੌਂਠਿਆਂ ਦਾ ਚੱਲ ਰਿਹਾ, ਨਾਲੇ ਦਸਤਾਰ ਮੁਕਾਬਲੇ ਹੋ ਰਹੇ।
ਹਾਂਜੀ ਜੀ ਜੀ।
$1100 ਇਨਾਮ ਰੱਖਿਆ, ਇਹਦੇ ਨਾਲ ਬੱਚਿਆਂ ਨੂੰ ਬਹੁਤ ਉਤਸ਼ਾਹ ਮਿਲੂਗਾ।
ਅੱਛਾ ਜੀ ਜੀ।
ਇੱਦਾਂ ਦਾ ਅਸੀਂ ਪ੍ਰੋਗਰਾਮ ਅੱਗੇ ਅਗਲੇ ਸਮੇਂ ਤੋਂ ਵੀ ਇੱਦਾਂ ਦੇ ਰੱਖਦੇ ਰਹਾਂਗੇ।
ਹਾਂਜੀ।
ਅਤੇ ਤੁਹਾਡਾ Ajit TV ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆ ਕੇ ਇਹ ਸਾਰੇ ਲੋਕਾਂ ਤੱਕ ਖਬਰ ਪਹੁੰਚਾਈ ਹੈ। ਵਾਹਿ ਖਾਲਸਾ, ਵਾਹਿ ਫਤਿਹ।
ਮੇਰੇ ਨਾਲ ਨੇ ਭਾਈ ਸਾਹਿਬ ਜੀ, ਇਹ ਆਪਣੇ ਬਾਰੇ ਆਪ ਹੀ ਤੁਹਾਨੂੰ ਜਾਣਕਾਰੀ ਦੇਣਗੇ, ਕਿਉਂਕਿ ਮੈਂ ਤਾਂ ਇਹਨਾਂ ਬਾਰੇ ਜਾਣਦਾ, ਪਰ ਇਹਨਾਂ ਬਾਰੇ ਆਮ ਲੋਕੀ ਸਾਰੇ ਜਾਣਦੇ ਨੇ। ਭਾਈ ਸਾਹਿਬ, ਪਹਿਲਾਂ ਤੁਹਾਡਾ ਸਵਾਗਤ, ਤੁਸੀਂ ਆਪਣਾ ਨਾਮ ਦੱਸੋ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਧਾਮੀ ਸਾਹਿਬ। ਹਾਂਜੀ, ਮੇਰਾ ਨਾਮ ਬਲਰਾਜ ਸਿੰਘ ਦਿਓਲ ਹੈ ਜੀ ਅਤੇ ਅੱਜ ਇੱਥੇ ਪੱਗ ਦਾ ਕੰਪੀਟੀਸ਼ਨ ਸੀਗਾ, ਮੇਰਾ ਬੇਟਾ।
ਹਾਂਜੀ, ਦੱਸੋ ਆਪਣਾ ਮਹਿਕਮਾ ਵੀ ਦੱਸੋ।
ਹਾਂਜੀ, ਮੈਂ ਇੱਥੋਂ ਦੀ ਫੌਜ ਦੇ ਵਿੱਚ ਬਤੌਰ ਅਫਸਰ ਡਿਊਟੀ ਨਿਭਾਉਂਦਾ ਆ।
ਨਿਭਾ ਰਹੇ ਤਾਂ ਉੱਥੇ ਦਸਤਾਰ ਦੀ ਕੀ ਮਹੱਤਤਾ ਹੈ, ਇਹ ਦੱਸਣਾ ਆਪਾਂ।
ਹਾਂਜੀ, ਉੱਥੇ ਹਾਂਜੀ, ਉੱਥੇ ਦਸਤਾਰ ਦੇ ਵਿੱਚ ਜਿੱਦਾਂ ਸਾਨੂੰ ਜੋ ਵੀ ਫੌਜ ਦੇ ਵਿੱਚ ਸੇਵਾਵਾਂ ਮਿਲੀਆਂ ਆ, ਉਹ ਅਸੀਂ ਬਾਖੂਬੀ ਨਿਭਾਉਂਦੇ ਹਾਂ।
ਹਾਂ ਜੀ
ਉਹਦੇ ਵਿੱਚ ਕੋਈ ਵੀ ਸਾਨੂੰ ਦਸਤਾਰ ਜਿਹੜੀ ਆ ਉਹਦੇ ਬਾਰੇ ਕੋਈ ਦਿੱਕਤ ਨਹੀਂ ਆਉਂਦੀ।
ਜੀ
ਸਾਰਿਆਂ ਤੋਂ ਵੱਡੀ ਗੱਲ ਆ ਕਿ ਦਸਤਾਰ ਬਾਰੇ ਜਿਹੜੀ ਅਵੇਅਰਨੈਸ ਆ ਉਹ ਹੁਣ ਕਾਫੀ ਤੋਂ ਕਾਫੀ ਫੈਲ ਰਹੀ ਆ। ਉਹਦਾ ਕਰਕੇ ਜਿੰਨੇ ਵੀ ਸਾਡੇ ਨਾਲ ਦੇ ਅਫਸਰ ਆ ਜਾਂ ਜਿੰਨੇ ਵੀ ਸਾਡੇ ਨਾਲ ਦੇ ਬਤੌਰ ਸਾਡੇ ਨਾਲ ਡਿਊਟੀ ਨਿਭਾਉਂਦੇ ਆ, ਉਹਨਾਂ ਦੇ ਵਿੱਚ ਬੜਾ ਮਾਣ ਆ ਇਸ ਗੱਲ ਦਾ, ਬੜੀ ਇੱਜ਼ਤ ਆ ਦਸਤਾਰ ਦੀ।
ਜੀ ਹਾਂ ਜੀ ਜੀ
ਸੋ ਮੈਂ ਸਾਰਿਆਂ ਨੂੰ ਇਹੋ ਗੁਜ਼ਾਰਿਸ਼ ਕਰਦਾ ਹਾਂ ਕਿ ਦਸਤਾਰ ਨੂੰ ਜਿਹੜਾ ਉਹ ਸਜਾਉਣਾ ਚਾਹੀਦਾ ਆ ਅਤੇ ਇਹਦੇ ਨਾਲ ਹੀ ਤੁਹਾਡੀ ਪਛਾਣ ਆ।
ਜੀ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਹੁਣ ਛੋਟੇ ਬੱਚੇ ਅੱਜ ਇਹ ਦਸਤਾਰ ਮੁਕਾਬਲਿਆਂ ਵਿੱਚ ਭਾਗ ਲੈ ਰਹੇ ਆ, ਇਹ ਬਹੁਤ ਵੱਡਾ ਉਪਰਾਲਾ ਆ ਪ੍ਰਬੰਧਕ ਕਮੇਟੀ ਦਾ ਵਿੱਚ ਆਪਣੇ ਪਰਿਵਾਰਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਬਾਰੇ ਇਹੋ ਹੀ ਆ ਕਿ ਇਹਨਾਂ ਨੇ ਜਿੱਦਾਂ ਬਹੁਤ ਵੱਡਾ ਜਿੱਦਾਂ ਇਨੀਸ਼ੀਏਟਿਵ ਲਿਆ ਆ ਅਤੇ ਇਹਦੇ ਨਾਲ ਕੀ ਆ ਕਿ ਜਦੋਂ ਬੱਚਿਆਂ ਦੇ ਵਿੱਚ ਮਨ ਦੇ ਵਿੱਚ ਸ਼ੌਂਕ ਜਾਗੂਗਾ, ਉਹ ਹੋਰ ਬੰਨਣਗੇ, ਉਹ ਸੋਹਣੀ ਤੋਂ ਸੋਹਣੀ ਬੰਨਣਗੇ, ਹਰ ਇੱਕ ਨੂੰ ਚੰਗੀ ਲੱਗੂਗੀ।
ਹਾਂਜੀ ਜੀ
ਜਿਹੜਾ ਮੇਰਾ ਬੇਟਾ ਵੀ ਹੈ ਉਹ ਵੀ ਇਸੇ ਗੱਲ ਕਰਕੇ ਇੱਥੇ ਆਇਆ ਅੱਜ ਕਿ ਉੱਥੇ ਕੰਪੀਟੀਸ਼ਨ ਹੈ, ਮੈਂ ਜਾਣਾ ਹੈ, ਮੈਂ ਦਸਤਾਰ ਸੋਹਣੀ ਬੰਨ੍ਹਦਾ ਆ ਅਤੇ ਜਿੱਤਣਾ ਹਾਰਨਾ ਵੱਖਰੀ ਗੱਲ ਆ, ਬਟ ਇਹਦੇ ਨਾਲ ਇੱਕ ਤਾਂ ਅਵੇਅਰਨੈਸ ਪੈਦਾ ਹੁੰਦੀ ਆ ਅਤੇ ਦੂਜਾ ਆਪਣਾ ਜਿਹੜਾ ਆ ਨਾਂ ਜਿਹੜਾ ਆ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਵੀ ਪਹੁੰਚਦਾ ਆ।
ਜੀ ਭਾਜੀ। ਹਾਂ, ਹਿੱਸਾ ਲੈਣਾ ਵੀ ਇਹਨਾਂ ਵਧੀਆ ਜੀ। ਜੀ, ਬਹੁਤ ਮਿਹਰਬਾਨੀ ਭਾਜੀ, thank you ਤੁਹਾਡਾ ਜੀ, thank you.
ਹਾਂਜੀ ਹਾਂਜੀ ਹਾਂਜੀ, ਮਿਹਰਬਾਨੀ, thank you.
ਮੇਰੇ ਨਾਲ ਨੇ ਜੀ ਗੁਰਦੁਆਰਾ ਸਾਹਿਬ ਦੇ ਸਕੱਤਰ ਸਾਹਿਬ, ਇਹਨਾਂ ਨਾਲ ਵੀ ਗੱਲਬਾਤ। ਵੀਰ ਜੀ, ਅੱਜ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਉਪਰਾਲਾ ਸੰਗਤ ਦੇ ਸਹਿਯੋਗ ਨਾਲ ਬੱਚਿਆਂ ਲਈ ਦਸਤਾਰ ਦੀ ਜਿਹੜੀ ਸਜਾਉਣ ਬਾਰੇ ਅੱਜ ਮੁਕਾਬਲੇ ਕਰਾ ਰਹੇ ਆ, ਜਾਂ ਦਸਤਾਰ ਦੀ ਅੱਜ ਬੱਚਿਆਂ ਨੂੰ ਪਤਾ ਲੱਗੂ ਵੀ ਕੀ ਮਹੱਤਤਾ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਜਿਹੜੇ ਦਸਤਾਰ ਮੁਕਾਬਲੇ ਕਰਾਏ ਗਏ ਆ ਜੀ ਸਟੈਂਪੀਡ ਬ੍ਰੇਕਫਾਸਟ ਨੂੰ ਲੈ ਕੇ, ਉਹ ਤਾਂ ਇੱਕ ਨਾਂ ਰੱਖਿਆ ਗਿਆ, ਪਰ ਬੱਚਿਆਂ 'ਤੇ ਉਤਸ਼ਾਹ ਪੈਦਾ ਕਰਨ ਲਈ ਅਸੀਂ $1100 ਦਾ $800 ਇਨਾਮ ਰੱਖੇ ਆ ਤਿੰਨ।
ਹਾਂਜੀ, ਹਾਂ ਜੀ, ਨਾਮ ਵੀ ਬਹੁਤ ਸੋਹਣੇ ਰੱਖੇ ਆ, ਵਧੀਆ।
ਹਾਂਜੀ, ਵਧੀਆ ਇਨਾਮ ਰੱਖੇ ਆ ਅਤੇ ਸਪੈਸ਼ਲ ਜੱਜ ਆਏ ਹੋਏ ਹਨ ਜਿਹੜੇ ਕਿ ਦਸਤਾਰਾਂ ਚੈੱਕ ਕਰਨਗੇ ਕਿ ਕਿਹਨਾਂ ਨੇ ਕਿੰਨੇ ਟਾਈਮ ਦੇ ਵਿੱਚ ਦਸਤਾਰ ਸੋਹਣੀ ਸਜਾਈ ਆ, ਅਤੇ ਬੱਚੀਆਂ ਵੀ ਆਈਆਂ ਆ, ਦਮਾਲੇ ਸਜਾ ਰਹੀਆਂ ਆ।
ਜੀ ਜੀ ਜੀ, ਹਾਂ
ਅਤੇ ਇਹ ਵਧੀਆ ਉਪਰਾਲਾ ਹੈ ਕਿ ਗੁਰਸਿੱਖੀ ਵੱਲ ਨੂੰ ਜੁੜਨ ਬੱਚੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੱਡੇ ਲੈਵਲ 'ਤੇ ਕੀਤਾ ਜਾਵੇ ਤਾਂ ਕਿ
ਠੀਕ ਆ ਜੀ। ਹਾਂ, ਜਿਹੜੇ ਛੋਟੇ ਬੱਚੇ ਇਸ ਵੇਲੇ ਦਸਤਾਰਾਂ ਸਜਾਉਂਦੇ ਆ, ਉਹਨਾਂ ਲਈ ਬਹੁਤ ਵੱਡੀ ਸੇਧ ਆ, ਉਹ ਕਦੀ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨਗੇ।
ਹਾਂਜੀ ਹਾਂ ਹਾਂਜੀ ਹਾਂਜੀ, ਇਹ ਜੀ ਹਾਂਜੀ ਬਹੁਤ ਵਧੀਆ ਉਪਰਾਲਾ ਹੈ ਜੀ।
ਅੱਜ ਤੋਂ ਸ਼ੁਰੂ ਕਰ ਲਿਆ ਹੈ ਨਾ। ਹਾਂ
ਅਸੀਂ ਚਾਹੁੰਦੇ ਹਾਂ ਕਿ ਕਮਿਊਨਿਟੀ ਦੇ ਬੱਚੇ ਸਾਡੇ ਆਪਣੇ ਬੱਚੇ ਆ।
ਹਾਂਜੀ
ਹਾਂ ਜੀ, ਕੱਲ੍ਹ ਹੀ ਕੈਂਪ ਖਤਮ ਹੋਇਆ ਜੀ, ਜਿਹਦੇ ਵਿੱਚ 500 ਤੋਂ 600 ਬੱਚੇ ਨੇ ਹਾਜ਼ਰੀ ਭਰੀ ਆ, ਅਤੇ ਉਸ ਦੇ ਵਿੱਚ ਵੀ ਮੈਂ ਪੇਰੈਂਟਸ ਨੂੰ ਧੰਨਵਾਦ ਕਹਿੰਦਾ ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਭੇਜਿਆ।
ਜੀ ਜੀ, ਹੂੰ
ਤਾਂਤੀ ਸਾਜ਼ਾਂ ਨਾਲ ਕੀਰਤਨ ਅਸੀਂ ਸਿਖਾਇਆ ਉਹਨਾਂ ਨੂੰ, ਅਤੇ ਰੈਗੂਲਰ ਕੀਰਤਨ ਜਿਹੜਾ ਰਾਗਾਂ ਦੇ ਵਿੱਚ ਹੁੰਦਾ ਉਹ ਵੀ ਸਿਖਾਇਆ।
ਹੂੰ ਕੈਂਪ ਚੱਲ ਰਹੇ ਆ, ਸਾਰਾ ਕੁਝ।
ਕੈਂਪ ਵੀ ਚੱਲ ਰਹੇ ਆ, ਅਤੇ ਇਹ ਸੰਗਤਾਂ ਦਾ ਸਹਿਯੋਗ ਦੇ ਨਾਲ ਇੱਦਾਂ ਦੇ ਪ੍ਰੋਗਰਾਮ ਆ।
ਹਾਂਜੀ, ਦੇਖੋ ਬੱਚਿਆਂ ਨੂੰ ਹੁਣ ਛੁੱਟੀਆਂ ਆ, ਛੁੱਟੀਆਂ ਕਰਕੇ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਵੀ ਬੱਚੇ ਜਿਹੜੇ ਘਰ ਬਹਿ ਕੇ ਆਪਣਾ ਟਾਈਮ ਨਾ ਖਰਾਬ ਕਰਨ, ਗਲਤ ਪਾਸੇ ਨਾ ਸੋਚਣ, ਕਿਉਂਕਿ ਕੰਮਾਂ ਕਾਰਾਂ 'ਤੇ ਬਜ਼ੁਰਗ ਚੱਲ ਜਾਂਦੇ, ਆਪਣੇ ਪੇਰੈਂਟਸ ਉਹਨਾਂ ਦੇ ਚੱਲ ਜਾਂਦੇ ਆ, ਅਤੇ ਉਹਨਾਂ ਨੂੰ ਬੱਚਿਆਂ ਨੂੰ ਇੱਧਰ ਚੰਗੇ ਸੇਧ ਦੇਣ ਵਾਸਤੇ ਤੁਸੀਂ ਜੋ ਇਹ ਉਪਰਾਲਾ ਕਰ ਰਹੇ ਆ, ਤੁਸੀਂ ਵਧਾਈ ਦੇ ਪਾਤਰ ਵੀ ਆ ਅਤੇ ਤੁਹਾਡਾ ਧੰਨਵਾਦ ਵੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਧੰਨਵਾਦ ਤੁਹਾਡਾ ਵੀ ਧਾਮੀ ਸਾਹਿਬ, ਆਪਣੇ ਅਜੀਤ TV ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੈਂ ਜੀ ਜੀ,
ਅਤੇ ਸਾਡਾ ਸੀਰਤ, ਸਾਡਾ ਬੱਚਾ, ਇਹ ਵੀ ਦੇਖ ਲਓ ਕਿਸ ਤਰ੍ਹਾਂ ਦਸਤਾਰ ਸਜਾ ਕੇ ਖੜ੍ਹਾ ਆ, ਸਾਡਾ ਆਪਣਾ ਬੱਚਾ।
ਹਾਂਜੀ ਹਾਂਜੀ ਜੀ,
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹਨਾਂ ਨੇ ਵਾਗਡੋਰ ਸਾਂਭਣੀ ਆ ਬੱਚਿਆਂ ਨੇ, ਅਤੇ ਇਹ ਇਸ ਕਰਕੇ ਮੈਂ ਸੰਗਤਾਂ ਨੂੰ ਵੀ ਵਧਾਈ ਦਿੰਦਾ ਇਸ ਦੇ ਸੰਬੰਧ ਦੇ ਵਿੱਚ।
ਹਾਂ ਬਿਲਕੁਲ ਜੀ, ਇਹਨਾਂ ਨੇ ਜੀ ਬਿਲਕੁਲ ਜੀ, ਸੰਗਤ ਦੇ ਵਧਾਈ ਦੇ ਪਾਤਰ ਆ ਜਿਹੜੇ ਬੱਚਿਆਂ ਨੂੰ ਲੈ ਕੇ ਵੀ ਆਏ ਆ ਤੇ ਸਹਿਯੋਗ ਵੀ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ, ਕਮੇਟੀ ਤਾਂ ਇਕੱਲੀ ਕੁਛ ਨਹੀਂ ਕਰ ਸਕਦੀ ਜੀ, ਸੰਗਤ ਦੇ ਸਹਿਯੋਗ ਨਾਲ, ਸੰਗਤ ਦਾ ਹੀ ਆ, ਸੰਗਤ 'ਤੇ ਹੀ।
ਬਹੁਤ ਧੰਨਵਾਦ ਜੀ। ਜੀ ਜੀ, ਧੰਨਵਾਦ ਤੁਹਾਡਾ ਭਾਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਫਤਿਹ। ਮੇਰੇ ਨਾਲ ਨੇ ਜੀ ਗੁਰਦੁਆਰਾ ਸਾਹਿਬ ਤੋਂ ਚੇਅਰਮੈਨ ਸਾਹਿਬ ਸਰਦਾਰ ਗੁਰਜੀਤ ਸਿੰਘ ਜੀ ਸਿੱਧੂ ਸਾਹਿਬ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਤੋਂ ਭਾਵੇਂ ਖਾਲਸਾ ਸਕੂਲ ਦੀ ਗੱਲ ਕਰੀਏ ਜਾਂ ਗੁਰਦੁਆਰਾ ਸਾਹਿਬ ਦੀ ਕਰੀਏ, ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ, ਕੈਂਪ ਦੇ ਪ੍ਰਬੰਧ ਕੀਤੇ ਗਏ ਆ। ਆਹ ਜਿਹੜਾ ਅੱਜ ਦਸਤਾਰ ਮੁਕਾਬਲੇ ਦਾ ਪ੍ਰਬੰਧ ਕੀਤਾ ਗਿਆ, ਇਹਦੇ ਨਾਲ ਸੰਗਤਾਂ ਦੇ ਵਿੱਚ ਵੀ ਉਤਸ਼ਾਹ ਦੇਖਿਆ ਗਿਆ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਸੀ, ਉਹਦੇ ਕਰਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਇਹ ਵਧਾਈ ਦੀ ਪਾਤਰ ਵੀ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ Ajit Web TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਪਹਿਲਾਂ ਮੈਂ ਇੱਥੇ ਦੇਖਿਆ ਵੀ ਜੇ ਕਿੰਨੀ ਵੀ ਸੰਗਤ ਆਈ ਆ, ਉਹਨਾਂ ਨਾਲ ਵੀ ਗੱਲ ਹੋਈ ਆ। ਪਹਿਲਾਂ ਤਾਂ ਉਹ ਕਹਿੰਦੇ ਵੀ ਪ੍ਰਬੰਧਕ ਕਮੇਟੀ ਬਹੁਤ ਵਧਾਈ ਦੀ ਪਾਤਰ ਆ ਵੀ ਜਿਹੜਾ ਛੁੱਟੀਆਂ ਦਾ ਸਮਾਂ ਸੀ ਬੱਚਿਆਂ ਦਾ, ਵੀ ਉਹ ਬਹੁਤ ਵਧੀਆ ਤਰੀਕੇ ਨਾਲ ਇਸ ਜਿਹੜਾ ਆ ਬਤੀਤ ਹੋ ਰਿਹਾ, ਕਿਉਂਕਿ ਕੈਂਪ ਗੁਰਮਤਿ ਦੇ ਲੱਗ ਰਹੇ ਆ।
ਹਾਂਜੀ,
ਹੁਣ ਆਹ ਸਭ ਤੋਂ ਵੱਡਾ ਉਪਰਾਲਾ ਵੀ ਦਸਤਾਰ, ਇੱਥੋਂ ਬੱਚਿਆਂ ਨੂੰ ਪਤਾ ਲੱਗਣਾ ਵੀ ਸਾਡੇ ਕੇਸਾਂ ਦੀ ਕਿਹੜੀ ਹੈਗੀ ਆ, ਕਿਵੇਂ ਸਾਂਭਣੇ ਆ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਕਿਉਂਕਿ ਧਾਮੀ ਸਾਹਿਬ ਇਹ ਗੱਲ ਚੱਲੀ ਸੀ, ਆਪਾਂ ਸਾਰੇ ਜਾਣਦੇ ਹੀ ਆ ਕਿ ਜਿਹੜਾ ਸਟੈਂਪੀਡ ਆ ਇਹ ਧਰਤੀ ਦੇ ਉੱਤੇ ਕਹਿੰਦੇ ਸਭ ਤੋਂ ਵੱਡੇ ਮੇਲਿਆਂ ਦੇ ਵਿੱਚ ਇੱਕ ਮੇਲਾ ਆਉਂਦਾ।
ਹਾਂਜੀ, ਵੱਡਾ ਵਿਸ਼ਵ ਪੱਧਰ ਦਾ ਮੇਲਾ ਜੀ, ਹੈ ਨਾ?
ਸੋ ਉਹ ਸਟੈਂਪੀਡ ਦੇ ਬ੍ਰੇਕਫਾਸਟ ਹੁੰਦੇ ਆ, ਤਾਂ ਸਾਨੂੰ ਕਿਸੇ ਨੇ ਕਿਹਾ ਜੀ ਤੁਸੀਂ ਬਾਕੀ ਜਿਹੜੇ ਹੋਰ ਕਮਿਊਨਿਟੀਆਂ ਨੇ, ਹੋਰ ਰਿਲੀਜੀਅਸ ਆਰਗੇਨਾਈਜੇਸ਼ਨ, ਉਹ ਵੀ ਸਟੈਂਪੀਡ ਦਾ ਬ੍ਰੇਕਫਾਸਟ ਕਰਦੇ ਨੇ, ਦਸ਼ਮੇਸ਼ ਕਲਚਰ ਸੈਂਟਰ ਕਿਉਂ ਨਹੀਂ ਕਰਦਾ?
ਜੀ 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 ਜੀ
ਤਾਂ ਫਿਰ ਇੱਕ ਆਈਡੀਆ ਆਇਆ ਜੀ ਆਪਾਂ ਸਟੈਂਪੀਡ ਲੰਗਰ ਕਰੀਏ, ਕਿਉਂਕਿ ਸਾਡਾ ਤਾਂ ਲੰਗਰ ਹੁੰਦਾ ਜੀ, ਹਰ ਜਗ੍ਹਾ ਦੇ ਉੱਤੇ ਲੰਗਰ ਅਸੀਂ ਪਹੁੰਚਦਾ ਕਰਦੇ ਹਾਂ।
ਲੰਗਰ ਹੀ ਹੈ।
ਤਾਂ ਇਸ ਸਾਲ ਫਿਰ ਪਹਿਲੀ ਵਾਰ ਆਪਾਂ ਸਟੈਂਪੀਡ ਲੰਗਰ ਆਯੋਜਿਤ ਕੀਤਾ ਅਤੇ ਉਹਦੇ ਨਾਲ ਨਾਲ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਬਾਣੇ ਦੇ ਨਾਲ ਜੋੜਨ ਦੇ ਲਈ ਆਪਾਂ ਨੇ ਦਸਤਾਰ ਅਤੇ ਜਿਹੜਾ ਦੁਮਾਲੇ ਦਾ ਇਹ ਜਿਹੜਾ ਆਪਾਂ ਇੱਕ ਮੁਕਾਬਲਾ ਆਯੋਜਿਤ ਕੀਤਾ, ਅਤੇ ਇਹ ਆਪਦੇ ਆਪ ਦੇ ਵਿੱਚ ਹੀ ਇੱਕ ਵਿਲੱਖਣ ਹੋ ਗਿਆ ਜੀ, ਕਿਉਂਕਿ ਮੈਨੂੰ ਲੱਗਦਾ ਕਿ ਪਹਿਲੀ ਵਾਰ ਸਟੈਂਪੀਡ ਦੇ ਉੱਤੇ ਦਸਤਾਰ ਅਤੇ ਦੁਮਾਲੇ ਦੀ ਗੱਲ ਕਿਸੇ ਲੰਗਰਾਂ ਦੇ ਵਿੱਚੋਂ ਹੋਈ ਹੈ, ਸਟੈਂਪੀਡ ਬ੍ਰੇਕਫਾਸਟਾਂ ਦੇ ਉੱਤੇ ਹੋਈ ਹੈ ਜੀ।
ਹਾਂਜੀ ਜੀ, ਅੱਜ ਰੱਖਿਆ ਜੀ ਮੁਕਾਬਲਾ ਜੀ, ਹੋਈ ਹੈ ਜੀ। ਜੀ
ਅਤੇ ਇਹੀ ਕੋਸ਼ਿਸ਼ ਆ ਜੀ ਆਪਾਂ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕਿਵੇਂ ਬਾਣੀ ਦੇ ਨਾਲ ਜਾਂ ਬਾਣੇ ਦੇ ਨਾਲ, ਜਿਹੜੇ ਪਹਿਲਾਂ ਆਪਾਂ ਕੈਂਪ ਲੱਗੇ ਆ, ਉਹ ਕੈਂਪ 'ਚ ਅਸੀਂ ਕੋਸ਼ਿਸ਼ ਕੀਤੀ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਦੀ।
ਹੂੰ ਜੀ ਜੀ
ਅੱਜ ਜਿਹੜਾ ਦਸਤਾਰ ਅਤੇ ਦਮਾਲੇ ਦਾ ਜਿਹੜਾ ਮੁਕਾਬਲਾ ਕਰਾਇਆ 'ਚ ਆਪਾਂ ਕੋਸ਼ਿਸ਼ ਕੀਤੀ ਹੈ ਬੱਚਿਆਂ ਨੂੰ ਬਾਣੇ ਦੇ ਨਾਲ ਜੋੜਨ ਦੀ ਜੀ।
ਹੂੰ ਬਹੁਤ ਮਿਹਰਬਾਨੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧਾਮੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜ਼ਰੂਰੀ ਹੁੰਦਾ ਵਾ ਜੀ ਤੁਹਾਡੀ ਸੇਵਾ ਵੀ ਅਣਥੱਕ ਆ, ਕਿਉਂਕਿ ਮੈਂ ਦੇਖ ਰਿਹਾ ਸੀਗਾ ਵੀ ਜਿੰਨੇ ਵੀ ਕਮਿਊਨਿਟੀ ਦੇ ਵਿੱਚ ਈਵੈਂਟ ਹੁੰਦੇ ਆ, ਤੁਸੀਂ ਸਾਰੇ ਈਵੈਂਟ ਲੋਕਾਂ ਤੱਕ ਪਹੁੰਚਦੇ ਕਰਦੇ ਹੋ।
ਵਾਹਿਗੁਰੂ ਜੀ ਜੀ ਬਿਲਕੁਲ ਜੀ।
ਸੋ ਅੱਜ ਸਵੇਰ ਤੋਂ ਹੀ ਮੈਨੂੰ ਲੱਗਦਾ ਤੁਸੀਂ ਸਵੇਰ ਦੇ ਹੀ ਈਵੈਂਟਾਂ ਦੇ ਉੱਤੇ ਤੁਸੀਂ ਨਿਕਲੇ ਹੋਏ ਹੋ।
ਹਾਂ ਜੀ, ਸਵੇਰੇ ਜਾਣੇ, ਪਰ ਇੱਦਾਂ ਨਾ ਭਾਜੀ ਹੁਣ ਕਮਿਊਨਿਟੀ ਵੱਡੀ ਹੋ ਗਈ ਆ, ਪਰਿਵਾਰ ਵੱਡੇ ਹੋ ਗਏ ਨਾ, ਉਹਦੇ ਅਦਾਰੇ ਵੀ ਵੱਡੇ ਹੋਏ ਸਾਰਾ।
ਈਵੈਂਟ ਜ਼ਿਆਦੇ ਹੋ ਗਏ ਔਰ ਉਸ ਹਰ ਈਵੈਂਟ ਨੂੰ ਸੰਗਤ ਤੱਕ ਪਹੁੰਚਦਾ ਕਰਨਾ, ਸੰਗਤ ਤੱਕ ਖਬਰ ਨੂੰ ਲੈ ਕੇ ਜਾਣਾ, ਇਹ ਆਪਣੇ ਆਪ ਦੇ ਵਿੱਚ ਹੀ ਕਮਿਊਨਿਟੀ ਦੀ ਸੇਵਾ ਵਾ।
ਹਾਂ ਹਾਂ, ਹਾਂਜੀ,
ਅਤੇ ਤੁਹਾਡੀ ਸੇਵਾ ਨੂੰ ਵੀ ਜੀ ਅਸੀਂ ਸਜਦਾ ਕਰਦੇ ਹਾਂ, ਤੁਹਾਡੀ ਅਣਥੱਕ ਸੇਵਾ ਜੀ।
ਧੰਨਵਾਦ ਜੀ, ਮਿਹਰਬਾਨੀ ਜੀ,
ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਸੇਵਾ ਕਰਨ ਦਾ ਉੱਦਮ ਬਲ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਭਾਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਮੇਰੇ ਨਾਲ ਨੇ ਇੱਕ ਹਲਕਾ ਸਕਾਈ ਵਿਊ ਤੋਂ ਸੰਸਦ ਮੈਂਬਰ ਜੌਹਰ ਚਾਹਲ ਜੀ।
ਸਮਰੱਥਵੀਰ ਸਿੰਘ 7 ਸਾਲ, ਗੁਰਵੀਰ ਸਿੰਘ 9
ਜੌਹਰ ਚਾਹਲ ਜੀ, ਦਾ ਸਵਾਗਤ
Thank you ਭਾਜੀ, ਬਹੁਤ
ਸਾਲ, ਮੁਸਕਾਨਪ੍ਰੀਤ ਕੌਰ 13 ਸਾਲ,
ਧੰਨਵਾਦੀ ਹਾਂ ਤੁਸੀਂ ਸਾਡੇ ਨਾਲ ਅੱਜ ਟਾਈਮ ਕੱਢਿਆ, ਨਾਲੇ ਅੱਜ ਗੁਰਦੁਆਰਾ ਸਾਹਿਬ ਤੇ ਤੁਸੀਂ
ਜੀ।
ਅਰਸ਼ਵੀਰ ਸਿੰਘ 10 ਸਾਲ,
ਇਸ ਪ੍ਰੋਗਰਾਮ ਤੇ ਆਏ ਆ।
ਦਸਤਾਰ ਮੁਕਾਬਲੇ ਹੋ ਰਹੇ
ਦਸਤਾਰ ਮੁਕਾਬਲੇ
ਰਾਜਵੰਤ ਸਿੰਘ 15 ਸਾਲ,
ਛੋਟੇ ਬੱਚਿਆਂ ਨੂੰ, ਵਧੀਆ
ਹੋ ਰਹੇ ਆ, ਬਹੁਤ ਵਧੀਆ ਪ੍ਰੋਗਰਾਮ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰਲ ਸੈਂਟਰ ਨੇ ਰੱਖਿਆ ਆ
ਕਿਰਨਦੀਪ ਕੌਰ 16 ਸਾਲ,
ਜੀ। ਜੀ ਜੀ
ਸਾਡੇ ਬੱਚਿਆਂ ਵਾਸਤੇ, ਜਿਹੜੇ ਬੱਚਿਆਂ ਨੂੰ ਸਿੱਖਿਆ ਮਿਲਦੀ ਆ
ਹਮਰੀਤ ਕੌਰ 8 ਸਾਲ,
ਹਾਂਜੀ
ਸਾਡੇ ਸਿੱਖ ਕੌਮ ਬਾਰੇ,
ਸਹਿਜਵੀਰ ਸਿੰਘ 7 ਸਾਲ,
ਜੀ,
ਨਾਲੇ ਬਜ਼ੁਰਗਾਂ ਨੇ ਜਿੱਦਾਂ ਬੱਚਿਆਂ ਨੂੰ ਸਿਖਾਉਂਦੇ ਆ ਦਸਤਾਰ
ਸਹਿਜਵੀਰ
ਹਾਂ ਬਿਲਕੁਲ
ਕਿੱਦਾਂ ਬੰਨਣੀ ਆ ਸਹੀ ਤਰੀਕੇ ਦੇ ਨਾਲ।
ਸਿੰਘ 7 ਸਾਲ ਹੈ,
ਜੀ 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 ਜੀ
ਬਹੁਤ ਲੋੜ ਆ ਸਾਡੇ ਬੱਚਿਆਂ ਵਾਸਤੇ ਐਂਡ ਬਹੁਤ ਖੁਸ਼ੀ ਆ
ਕਰਮਵੀਰ ਸਿੰਘ 15 ਸਾਲ,
ਜੀ
ਜਿਹੜਾ ਅੱਜ ਇਨੀਸ਼ੀਏਟਿਵ ਲੈ ਰਹੇ ਆ।
ਬਿਨੇਪਾਲ ਸਿੰਘ 12 ਸਾਲ,
ਜੀ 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 ਬਹੁਤ ਵਧੀਆ। ਕੱਲ੍ਹ ਤੁਹਾਡਾ ਸਟੈਂਪੀਡ ਸੀਗਾ, ਪਹਿਲਾਂ ਤਾਂ ਤੁਹਾਡਾ ਜਿੰਨੀ ਕੁ ਸੰਗਤ ਆਈ ਆ ਉਸ ਹਿਸਾਬ ਨਾਲ ਧੰਨਵਾਦ
ਹਜ਼ਾਰਾਂ ਦੇ ਵਿੱਚ ਸੰਗਤ ਆਈ ਸੀ ਕੱਲ੍ਹ। ਮੈਂ ਬਹੁਤ ਧੰਨਵਾਦੀ ਹਾਂ ਜਿੰਨੇ ਸਾਡੀ ਸਮਾਜ ਇਕੱਠੀ ਹੋ ਕੇ ਰਲ ਮਿਲ ਕੇ ਆਉਂਦੇ ਆ,
ਅਯਾਨ ਸਿੰਘ 14 ਸਾਲ,
ਜੀ।
ਗੁਨੀਤ ਕੌਰ।
ਸਪੋਰਟ ਕਰਦੇ ਆ। ਸੋ ਮੇਰੇ ਵਾਸਤੇ ਬੜਾ ਦਿਲ ਖੁਸ਼ ਹੁੰਦਾ ਜਿੱਦਾਂ
ਇਹ 20 ਬੱਚੇ ਨੇ ਜੀ।
ਹਾਂ
ਸਾਡੇ ਭੈਣ ਭਰਾ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਨਾਲ ਆਉਂਦੇ ਆ।
ਨੂੰ ਬੇਨਤੀ, ਤੁਸੀਂ ਆਪੋ ਆਪਣੇ ਸ਼ੀਸ਼ੇ ਠੀਕ ਕਰਕੇ ਜਦੋਂ ਅਸੀਂ ਸਟੇਜ ਤੋਂ ਸਟਾਰਟ ਅਨਾਉਂਸ ਕਰਾਂਗੇ, ਉਦੋਂ ਟਾਈਮ ਨੋਟ ਹੋਵੇਗਾ।
ਹਜ਼ਾਰਾਂ ਦੇ ਵਿੱਚ ਲੋਕੀ ਆਏ ਸੀ ਕੱਲ, ਜਿੱਥੇ ਗਰਮ ਗਰਮ ਮਾਲਪੂਰੇ ਵੀ ਬਣਾਏ ਸੀ, ਸਾਡੇ ਕੈਨੇਡਾ ਦਾ ਕਲਚਰ ਮਾਲਪੂਰਿਆਂ ਦਾ,
ਬੱਚਿਆਂ ਨੂੰ ਬੇਨਤੀ ਹੈ।
ਜੀ।
ਪਰ ਗਰਮ ਗਰਮ ਪਰੌਂਠੇ ਵੀ ਗੁਰਦੁਆਰਾ ਸਾਹਿਬ ਨੇ ਪ੍ਰੋਵਾਈਡ ਕੀਤੇ ਸੀ।
ਪਰਾਠੇ। ਜੀ ਜੀ ਜੀ
ਐਂਡ ਇਹ ਲੋੜ ਆ ਹਮੇਸ਼ਾ ਆਪਾਂ ਰਲ ਮਿਲ ਕੇ ਕਮਿਊਨਿਟੀ ਨਾਲ ਜੁੜੀਏ ਐਂਡ ਉਹਨਾਂ ਨਾਲ ਆਪਾਂ ਹਰੇਕ ਦੀ ਦੇਖਭਾਲ ਕਰੀਏ।
ਜੀ,
ਐਂਡ ਸਾਡਾ ਇਹੀ ਕੰਮ ਆ ਬ੍ਰੈਕਫਾਸਟ ਲਾਉਣ ਦਾ, ਨਾਲਾ ਸਾਡਾ ਆਪਣੇ ਸਿੱਖਾਂ ਦਾ ਜਿਹੜਾ ਕਲਚਰ ਆ ਲੋਕਾਂ ਨੂੰ ਦੱਸੀਏ, ਨਾਲੇ ਜਿਹੜਾ ਵੈਸਟਰਨ ਕਲਚਰ ਆ ਉਹਦੇ ਨਾਲ ਵੀ ਕੈਨੇਡਾ ਦੇ ਵਿੱਚ ਆਪਾਂ ਉਹਦੇ ਨਾਲ ਹੀ ਇੰਟੀਗ੍ਰੇਸ਼ਨ ਸਾਡੀ ਵੀ ਹੋਵੇ।
ਬਿਲਕੁਲ ਜੀ, ਬਿਲਕੁਲ ਜੀ ਜੀ, ਬਿਲਕੁਲ ਜੀ। ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਭਾਜੀ।
thank you ਜੀ, Thank you, ਸ਼ੁਕਰੀਆ।
ਹਾਂਜੀ,
ਏਕਤਾ ਵਿੱਚ ਹੀ ਬਲ ਹੈ।
ਮੇਰੇ ਨਾਲ ਨੇ ਜੀ ਰਾਜ ਧਾਰੀਵਾਲ, ਵਾਰਡ ਨੰਬਰ 5 ਤੋਂ ਕੌਂਸਲਰ ਨੇ। ਪਹਿਲਾਂ ਤਾਂ ਇਹਨਾਂ ਨੂੰ ਸਟੈਂਪੀਡ ਦੀਆਂ ਵਧਾਈਆਂ ਬਹੁਤ ਬਹੁਤ, ਕਿਉਂਕਿ ਹੈ ਕਿ ਮੈਨੂੰ ਲੱਗਦਾ ਪਿਛਲੇ ਸਾਲਾਂ ਨਾਲੋਂ ਵੀ ਵੱਧ ਇਕੱਠ ਨਿਕਲਿਆ।
ਬਿਲਕੁਲ ਜੀ, Ajit Web TV ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਟੈਂਪੀਡ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ
ਮੈਨੂੰ ਮਾਣ ਆ ਪ੍ਰਮਾਤਮਾ ਦੀ ਮਿਹਰ ਨਾਲ ਕਿ ਐਤਕੀ ਮੈਂ ਸਟੈਂਪੀਡ ਬੋਰਡ ਤੇ ਆ।
ਜੀ
ਮੈਨੂੰ ਮੇਰੇ ਕਾਉਂਸਲ ਕਲੀਗਸ ਨੇ ਅਪੁਆਇੰਟ ਕੀਤਾ ਸੀ ਤੇ ਅੱਜ ਉੱਥੇ ਹੀ ਰਹੀਦਾ ਵਾ ਤੇ ਦੇਖਣ ਨੂੰ ਬਹੁਤ ਬਹੁਤ ਇਕੱਠ ਹੋ ਰਿਹਾ ਵਾ ਤੇ ਬਹੁਤ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ।
ਜੀ, ਠੀਕ ਹੈ ਜੀ।
ਇੱਕ ਤਾਂ ਵੈਦਰ ਵਧੀਆ ਜੀ ਤੇ ਦੂਸਰੀ ਗੱਲ ਆ, ਹਾਂਜੀ, ਤੇ ਪਰਸੋਂ ਚੌਥੇ ਨੂੰ ਕਹਿੰਦੇ ਵੀ 35 ਡਿਗਰੀ ਹੋ ਜਾਣਾ।
ਵੈਦਰ ਵਧੀਆ, ਉਹ ਤੋਂ ਪਹਿਲਾਂ ਮੀਂਹ ਵੀ ਪੈ ਚੁੱਕਾ, ਠੰਡਾ ਵੀ ਰਿਹਾ, ਹਨਾ ਵੀ ਹੋ ਗਿਆ।
ਦੂਸਰੀ ਗੱਲ ਇਹ ਆ ਕਿ ਨਵਾਂ ਬੀਮੋ ਸੈਂਟਰ ਖੁੱਲਿਆ, ਲੋਕ ਉਹਨੂੰ ਦੇਖਣ ਆ ਰਹੇ ਆ।
ਹਾਂ, ਦੋ ਤਿੰਨ ਗੱਲਾਂ ਆ ਭਾਜੀ, ਜਿੱਦਾਂ ਇੱਕ ਤਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਜਿਹੜਾ ਅਵਾਰਡ ਦਿੱਤਾ ਗਿਆ ਸਟੈਂਪੀਡ ਵੱਲੋਂ।
ਬਿਲਕੁਲ ਜੀ, ਮੈਂ ਉੱਥੇ ਹੀ ਆਉਣਾ ਸੀਗਾ ਕਿ ਇਹ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਜਿਹੜਾ ਫਲੋਟ ਸੀਗਾ ਉਹਨੂੰ ਬਹੁਤ ਵੱਡਾ ਅਵਾਰਡ ਮਿਲਿਆ ਵਾ ਤੇ ਇਹ ਮੇਰੇ ਲਈ ਵੀ ਖੁਸ਼ੀ ਦੀ ਗੱਲ ਆ ਬੋਰਡ ਤੇ ਹੋਣ ਦੇ ਨਾਲ ਨਾਲ ਕਿ ਰੈਕੋਗਨਾਈਜ਼ ਕੀਤਾ ਗਿਆ ਵਾ ਤੇ ਅੱਜ ਜੋ ਇਹ ਕਰ ਰਹੇ ਨੇ ਇਹ ਵੀ ਇੱਕ ਬਹੁਤ ਸੋਹਣਾ ਉਪਰਾਲਾ ਵਾ।
ਹਾਂਜੀ ਹਾਂਜੀ, ਹਾਂ ਜੀ ਜੀ ਜੀ, ਹਾਂਜੀ ਹਾਂਜੀ ਜੀ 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 ਜੀ। ਬੱਚਿਆਂ ਦਾ ਦਸਤਾਰ ਮੁਕਾਬਲੇ,
ਬਿਲਕੁਲ ਜੀ, ਦਸਤਾਰ ਮੁਕਾਬਲੇ, ਫਿਰ ਸਟੈਂਪੀਡ ਦਾ ਬ੍ਰੈਕਫਾਸਟ ਸ਼ੁਰੂ ਕੀਤਾ ਵਾ, ਵੈਜੀਟੇਰੀਅਨ ਪਰੌਂਠੇ, ਤੇ ਇੱਦਾਂ ਹੀ ਆਪਾਂ ਕਮਿਊਨਿਟੀਆਂ ਨੂੰ ਨਾਲ ਜੋੜਦੇ ਹਾਂ, ਇਕੱਠੇ ਹੋ ਕੇ ਜਿੱਦਾਂ ਕਹਿੰਦੇ ਹੁੰਦੇ ਹਾਂ ਅੱਗੇ ਵਧਾਂਗੇ।
ਉਹ ਵੀ ਪਰੌਂਠੇ ਦੇਸੀ। ਜੀ ਜੀ
ਸੋ ਬਹੁਤ ਖੁਸ਼ੀ ਹੁੰਦੀ ਆ ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜੇ ਟਾਈਮ ਲੱਗੇ ਸਟੈਂਪੀਡ ਗਰਾਊਂਡ 'ਤੇ ਜ਼ਰੂਰ ਗੇੜਾ ਮਾਰੋ ਤੇ ਦੇਖੋ, ਖਾਸ ਕਰ ਜਿਹੜਾ ਸਾਡਾ ਨਵਾਂ ਬੀਮੋ ਸੈਂਟਰ ਖੁੱਲ੍ਹਿਆ ਵਾ, ਉਹ ਸਾਡਾ ਜਿਹੜਾ ਟੋਰਾਂਟੋ ਤੋਂ ਬਾਅਦ ਸਭ ਤੋਂ ਨੰਬਰ 1 ਕਲਾਸ ਇਹ ਫੈਸਿਲਿਟੀ ਆ, ਉਹਨੂੰ ਵੀ ਚੈੱਕ ਆਊਟ ਕਰੋ ਆ ਕੇ।
ਜੀ ਜੀ, ਹਾਂਜੀ। ਇੱਕ ਪੰਜਾਬੀ ਮੀਡੀਆ ਵੱਲੋਂ ਛੋਟੀ ਜਿਹੀ ਬੇਨਤੀ ਆ, ਜਿੱਦਾਂ ਇੰਗਲਿਸ਼ ਮੀਡੀਆ ਨੂੰ ਤੁਸੀਂ
ਹਾਂਜੀ,
ਹਾਂਜੀ, ਸਟਾਪ ਵਾਚ ਲੱਗ ਗਈ।
ਪਾਸ ਇਸ਼ੂ ਕਰਾਉਂਦੇ ਆ ਨਾ ਸਟੈਂਪੀਡ ਦੇ, ਉਹਨਾਂ ਨੂੰ ਵੀ ਕਰਾਇਆ ਕਰੋ, ਕਿਉਂਕਿ ਉਹਨਾਂ ਨੂੰ ਉੱਥੇ ਖੜੇ ਹੋਣ ਲਈ ਵੀ ਔਖਾ ਹੋ ਜਾਂਦਾ।
ਸਾਰੇ ਬੱਚੇ ਤਿਆਰ ਆ ਬਈ? ਕਿਸੇ ਨੂੰ ਕੋਈ ਦਿੱਕਤ, ਕੋਈ ਮੁਸ਼ਕਲ?
ਤੁਸੀਂ ਦੱਸੋ ਕਿੱਦਣ ਆਉਣਾ ਵਾ?
ਨਹੀਂ, ਜਿੱਦਣ ਪਹਿਲੇ ਦਿਨ ਹੁੰਦਾ ਸਟੈਂਪੀਡ ਦਾ ਲਾਈਵ
ਪਹਿਲੇ ਦਿਨ ਡੈਫੀਨੇਟਲੀ
ਜਿਹੜੇ ਬੱਚਿਆਂ ਨੇ ਦੁਮਾਲੇ
ਕਰਨ ਵਾਸਤੇ ਹੈ ਨਾ।
ਮੈਂ ਜੇ ਤੁਸੀਂ ਹਜੇ ਵੀ ਅੱਜ ਤੀਜਾ ਦਿਨ ਆ,
ਸਜਾਉਣੇ ਸ਼ੁਰੂ ਕਰਨੇ, ਉਹਨਾਂ ਨੂੰ ਬੇਨਤੀ ਹੈ, ਹਾਲੇ ਜਦੋਂ ਅਸੀਂ ਇਧਰੋਂ
ਹਾਂ
ਜੇ ਤੁਸੀਂ ਆਉਣਾ ਵਾ,
ਸਟਾਰਟ ਕਰਾਂਗੇ ਫੇਰ,
ਹਾਂਜੀ,
ਇਹ ਮੇਰਾ ਵਾਅਦਾ ਵਾ ਸਾਰੇ ਪੰਜਾਬੀ ਮੀਡੀਆ ਨਾਲ ਕਿ
ਹਾਲੇ ਨਹੀਂ। ਸਾਰੇ ਤਿਆਰ ਆ
ਜੀ ਜੀ ਜੀ।
ਮੇਰੇ ਆਫਿਸ ਨੂੰ ਅਪਰੋਚ ਕਰੋ
ਵੈਸੇ?
ਕਿਉਂਕਿ ਅਸੀਂ ਜਦੋਂ ਕਵਰੇਜ ਲਈ ਜਾਂਦੇ ਹਾਂ ਸੜਕ 'ਤੇ ਕਈ ਵਾਰੀ ਲੋਕੀ ਖੜ੍ਹਨ ਵੀ ਨਹੀਂ ਦਿੰਦੇ
ਅਗਲੇ। ਨਹੀਂ
ਹਾਂਜੀ, ਸਟਾਪ
ਉੱਥੇ।
ਜੀ, ਇਹ ਗੁੱਡ ਤੁਹਾਡਾ ਮੈਨੂੰ ਬਹੁਤ ਵਧੀਆ ਤੁਸੀਂ ਸੁਝਾਅ ਦਿੱਤਾ।
ਵਾਚ ਲੱਗ ਗਈ। ਹਾਂਜੀ, 1 2
ਹਾਂਜੀ,
ਅਗਲੇ ਵਾਰ ਮੇਕ ਸ਼ੋਰ ਕਰਾਂਗੇ ਕਿ ਪੰਜਾਬੀ ਮੀਡੀਆ ਦਾ ਇੱਕ ਆਪਣਾ ਸਟੇਸ਼ਨ ਹੋਵੇ
3 ਸਟਾਰਟ।
ਹਾਂ
ਤੇ ਬਾਕੀ ਜਿੱਦਾਂ ਮੈਂ ਕਿਹਾ ਵੀ ਹਜੇ 7 ਦਿਨ ਪਏ ਨੇ, ਜੇ ਕੋਈ ਵੀ ਪੰਜਾਬੀ ਮੀਡੀਆ ਆਪਣਾ ਉੱਥੇ ਆ ਕੇ ਕਵਰ ਕਰਨਾ ਚਾਹੁੰਦਾ ਗਰਾਊਂਡਸ ਨੂੰ ਤੇ ਮੈਂ ਉਹਨਾਂ ਦੇ ਨਾਲ ਆਪ ਚੱਲੂੰਗਾ।
ਜੀ ਜੀ, ਹਾਂਜੀ। ਧੰਨਵਾਦ ਤੁਹਾਡਾ। ਇਹ ਸੀ ਸਾਡੀ ਅੱਜ ਦੀ ਇੱਕ ਵਿਸ਼ੇਸ਼ ਰਿਪੋਰਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਫਿਰ ਦੁਬਾਰਾ ਇੱਕ ਨਵੀਂ ਰਿਪੋਰਟ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ Ajit Web TV.